ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਜਸ਼ਨ ਸਿੱਧੂ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਆਪਾਂ ਆਪਣੇ ਵੀਡੀਓਜ਼ ਦੇ ਥਰੂ ਤੁਹਾਨੂੰ ਮੈਥਮੈਟਿਕਸ ਦੇ ਅਲੱਗ-ਅਲੱਗ ਟੌਪਿਕਸ ਕਲੀਅਰ ਕਰਵਾ ਰਹੇ ਹਾਂ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਡਿਸਕਸ ਕਰਾਂਗੇ ਕਲਾਸ 10th mathematics ਦਾ 4 marks ਵਾਲਾ question, ਜਿਹੜਾ ਕਿ ਸਾਡੇ 12ਵੇਂ ਚੈਪਟਰ ਸਤਾਈ ਖੇਤਰਫਲ ਅਤੇ ਆਇਤਨ ਦੇ ਵਿੱਚੋਂ ਹੈ। ਐਂਡ ਇਹ ਜੋ ਅਸੀਂ ਜਿਹੜੇ ਕੁਐਸਚਨਸ ਪਿਕ ਕੀਤੇ ਨੇ, ਸਾਡੇ ਪ੍ਰੀਵੀਅਸ ਈਅਰ ਐਗਜ਼ਾਮਸ ਦੇ ਵਿੱਚੋਂ ਪਿਕ ਕੀਤੇ ਹੋਏ ਕੁਐਸਚਨਸ ਨੇ ਤੇ ਇਹਨਾਂ ਦੇ ਪੂਰੇ ਚਾਂਸਸ ਨੇ ਵੀ ਆਉਣ ਵਾਲੇ ਐਗਜ਼ਾਮ ਦੇ ਵਿੱਚੋਂ ਆ ਸਕਦੇ। ਓਕੇ, ਤਾਂ ਬਹੁਤਾ ਟਾਈਮ ਨਾ ਲੈਂਦੇ ਸ਼ੁਰੂ ਕਰਦੇ ਹਾਂ ਸਾਡੇ ਅੱਜ ਦਾ question. ਤਾਂ ਸਭ ਤੋਂ ਪਹਿਲਾਂ ਆਪਾਂ ਅੱਜ ਦੇ question ਦੀ ਸਟੇਟਮੈਂਟ ਰੀਡ ਕਰਦੇ ਹਾਂ। ਸਾਡਾ ਅੱਜ ਦਾ question ਕੀ ਕਹਿੰਦਾ ਹੈ? ਰਾਹੁਲ ਨੇ ਆਪਣੇ ਬਗੀਚੇ ਵਿੱਚ ਇੱਕ ਪੰਛੀ ਇਸ਼ਨਾਨ ਘਰ ਬਣਾਇਆ, ਜਿਸ ਦਾ ਆਕਾਰ ਇੱਕ ਖੋਖਲੇ ਬੇਲਣ ਵਰਗਾ ਹੈ, ਜਿਸ ਦੇ ਇੱਕ ਸਿਰੇ ਤੇ ਅਰਧ ਗੋਲਾਕਾਰ ਬਰਤਨ ਬਣਿਆ ਹੋਇਆ। ਓਕੇ, ਬੇਲਣ ਦੀ ਉਚਾਈ ਦੇਤੀ, ਕਹਿੰਦੇ ਇੰਨੀ ਹੈ, ਤੇ ਇਹਦੇ ਨਾਲ ਨਾਲ ਉਹਦਾ ਅਰਧ ਵਿਆਸ ਦੇਤਾ ਵੀ ਕਹਿੰਦੇ ਉਹ 30 ਸੈਂਟੀਮੀਟਰ ਹੈ। ਓਕੇ, ਐਂਡ ਇਸ ਪੰਛੀ ਇਸ਼ਨਾਨ ਘਰ ਦੀ ਸੰਪੂਰਨ ਸਤ੍ਹਾ ਦਾ ਖੇਤਰਫਲ ਪਤਾ ਕਰੋ। ਓਕੇ, ਤਾਂ ਪਹਿਲਾਂ ਆਪਾਂ ਇਹਦੀ ਡਾਇਗਰਾਮ ਡਰਾ ਕਰ ਲੈਂਦੇ ਆ। ਕੀ ਕਹਿੰਦੀ ਹੈ ਇਹ? ਕਹਿੰਦੇ ਵੀ ਰਾਹੁਲ ਨੇ ਨਾ ਆਪਣੇ ਬਗੀਚੇ ਦੇ ਵਿੱਚ ਇੱਕ ਇਸ਼ਨਾਨ ਘਰ ਬਣਾਉਣਾ ਪੰਛੀਆਂ ਨੂੰ ਨਹਾਉਣ ਵਾਸਤੇ, ਠੀਕ ਹੈ। ਉਹ ਕਹਿੰਦੇ ਜਿਹਦਾ ਆਕਾਰ ਇੱਕ ਖੋਖਲੇ ਬੇਲਣ ਵਰਗਾ। ਖੋਖਲਾ ਬੇਲਣ ਕਿਹੜਾ ਹੁੰਦਾ? ਜਿਵੇਂ ਮੰਨ ਲਓ ਕੋਈ ਵੇਲਣ ਲੈ ਲਿਆ, ਵਿੱਚੋਂ ਖੋਖਲਾ ਹੈ, ਠੀਕ ਹੈ, ਠੋਸ ਨਹੀਂ ਹੈ। ਤਾਂ ਕੀ ਹੈ ਸਾਡਾ ਬੇਲਣ। ਓਕੇ, ਫਿਰ ਇਹ ਕਹਿੰਦੇ ਇਹਦੇ ਇੱਕ ਸਿਰੇ ਤੇ ਅਰਧ ਗੋਲਾਕਾਰ ਬਰਤਨ ਬਣਿਆ ਹੋਇਆ ਹੈ। ਇਹਦੇ ਇੱਕ ਸਿਰੇ ਤੇ, ਮੰਨ ਲਓ ਉੱਪਰਲੇ ਸਿਰੇ ਦੇ ਵਿੱਚ ਕੀ ਇੱਕ ਅਰਧ ਗੋਲਾਕਾਰ ਬਰਤਨ ਹੈ। ਆ ਕੀ ਇੱਕ ਅਰਧ ਗੋਲਾਕਾਰ ਬਰਤਨ ਹੈ ਇਹਦੇ ਉੱਪਰਲੇ ਸਿਰੇ ਤੇ, ਠੀਕ ਹੈ। ਮੰਨ ਲਓ ਉਹਨਾਂ ਨੇ ਪਾਣੀ ਇੱਥੇ ਪਾਤਾ ਹੋਣਾ ਆ, ਵੈਸੇ ਸ਼ੋ ਆਫ ਕਰਨ ਵਾਸਤੇ ਕੀ ਬਣਾਤਾ ਆਪਣੇ ਕੋਲੇ, ਇੱਕ ਸਾਈਡ ਤੋਂ ਇਹਦੇ ਪਾਸੇ ਬਣਾਤੇ। ਕਿਹਦੇ ਸ਼ੇਪ ਦੇ? ਬੇਲਣ ਦੀ ਸ਼ੇਪ ਤੇ। ਤਾਂ ਪੰਛੀ ਆਉਂਦੇ ਹੋਣੇ ਆ, ਇੱਥੋਂ ਨਹਾ ਕੇ ਚਲੇ ਜਾਂਦੇ ਹੋਣੇ, ਹਨਾ? ਤੇ ਕਿੰਨੀ ਵਧੀਆ ਤਕਨੀਕ ਬਣਾਈ ਹੈ ਇਹਨਾਂ ਨੇ। ਬਟ ਵਾਟਐਵਰ, ਬਟ ਆਪਾਂ ਇੱਥੇ ਜਿਹੜਾ ਖਾਸ ਧਿਆਨ ਦੇਣਾ ਉਹ ਹੈਗਾ ਵੀ ਇੱਥੇ ਪੁੱਛ ਕੀ ਰਹੇ ਆ ਸਾਡੇ ਤੋਂ। ਉਹਨਾਂ ਨੇ ਕਹਿੰਦੇ ਇਹਦੇ ਡਿਮੈਂਸ਼ਨ ਵੀ ਦੇਤੇ। ਬੇਲਣ ਦੀ ਉਚਾਈ ਹੈ ਜਿਹੜੀ, ਟੋਟਲ ਉਚਾਈ ਹੈ ਜਿਹੜੀ ਵੇਲਣ ਦੀ, ਉਹ ਹੈਗੀ ਸਾਡੀ 14.5 ਮੀਟਰ। ਓਕੇ, ਐਂਡ ਕਹਿੰਦੇ ਜਿਹੜਾ ਅਰਧ ਵਿਆਸ ਹੈ ਉਹ ਕਿੰਨਾ ਦਿੱਤਾ ਹੋਇਆ? 30 ਸੈਂਟੀਮੀਟਰ। ਕਲੀਅਰ ਹੈ? ਇਸ ਪੰਛੀ ਇਸ਼ਨਾਨ ਘਰ ਦੀ ਸੰਪੂਰਨ ਸਤ੍ਹਾ ਦਾ ਖੇਤਰਫਲ ਪਤਾ ਕਰਨਾ, ਇਹਦੇ ਪੂਰੀ ਸਤ੍ਹਾ ਦਾ ਖੇਤਰਫਲ ਪਤਾ ਕਰਨਾ ਜਿਹੜਾ ਉਹਨੇ ਆਹ ਇਸ਼ਨਾਨ ਘਰ ਬਣਾਇਆਗਾ ਆਪਣੇ ਪੰਛੀਆਂ ਵਾਸਤੇ। ਓਕੇ, ਤਾਂ ਮੈਂ ਤੁਹਾਨੂੰ ਇੱਕ ਗੱਲ ਕਹੀ ਸੀਗੀ ਆਪਣੇ ਪਿਛਲੀ ਵੀਡੀਓਜ਼ ਦੇ ਵਿੱਚ ਵੀ ਜਦੋਂ ਵੀ ਤੁਸੀਂ ਕਿਸੇ ਵੀ ਵਸਤੂ ਦਾ ਖੇਤਰਫਲ ਕੱਢਣਾ ਹੋਵੇ ਤਾਂ ਆਪਣੇ ਦਿਮਾਗ ਦੇ ਵਿੱਚ ਇਹ ਇਮੇਜਿਨ ਕਰ ਲਿਆ ਕਰੋ ਵੀ ਆਪਾਂ ਉਸ ਵਸਤੂ ਨੂੰ ਰੰਗ ਕਰਨਾ ਹੈ। ਓਕੇ, ਹੁਣ ਇਹਨਾਂ ਨੇ ਕਹਿੰਦਾ ਸੰਪੂਰਨ ਸਤ੍ਹਾ ਦਾ ਖੇਤਰਫਲ, ਯਾਨੀ ਕਿ ਆਪਾਂ ਉਹਨੂੰ ਸਾਰੇ ਹਿੱਸੇ, ਜਿੱਥੇ ਵੀ ਉਹਦੀ ਸਤ੍ਹਾ ਹੈਗੀ ਹੈ, ਉਹਦੇ ਸਾਰੇ ਕਿਤੇ ਰੰਗ ਕਰਨਾ। ਓਕੇ, ਹੁਣ ਸਭ ਤੋਂ ਪਹਿਲਾਂ ਤੁਸੀਂ ਦੇਖੋ, ਜੇ ਤੁਸੀਂ ਇਹਦੇ ਵਿੱਚ ਬੇਲਣ ਦੇਖੋ, ਬੇਲਣ ਦੇ ਤਾਂ ਇਕੱਲੇ ਪਾਸਿਆਂ ਤੇ ਹੀ ਰੰਗ ਹੋਊਗਾ। ਕਿਉਂ? ਕਿਉਂਕਿ ਇਹ ਉੱਪਰੋਂ ਤੇ ਨੀਚੋਂ ਕੀ ਹੈ? ਖੋਖਲਾ ਹੈ, ਵਿਚਕਾਰੋਂ ਸਾਰਾ ਇਹ ਖੋਖਲਾ। ਤਾਂ ਆਪਾਂ ਜੇ ਸੰਪੂਰਨ ਸਤ੍ਹਾ ਦਾ ਖੇਤਰਫਲ ਕੱਢਣਾ ਹੋਵੇ ਤਾਂ ਤਾਂ ਜੀ ਸਮਝਦੇ ਹਾਂ ਹੁਣ ਆਪਾਂ ਇਹਦੇ ਉੱਪਰ ਕਿਹਦਾ ਫਾਰਮੂਲਾ ਇੰਪਲੀਮੈਂਟ ਕਰਨਾ, ਠੀਕ ਹੈ। ਤਾਂ ਸੰਪੂਰਨ ਸਤ੍ਹਾ ਦੇ ਖੇਤਰਫਲ ਦੇ ਅਨੁਸਾਰ ਲਿਖ ਲਓ, ਸੰਪੂਰਨ ਜਿਹੜੀ ਸਤ੍ਹਾ ਦਾ ਖੇਤਰਫਲ ਆ ਉਹ ਅਸੀਂ ਕਿਸ ਅਕੋਰਡਿੰਗ ਕੱਢਾਂਗੇ। ਦੇਖੋ, ਇੱਕ ਤਾਂ ਸਾਡੇ ਕੋਲ ਹੈਗਾ ਵੇਲਣ, ਇਹਦੇ ਵਿੱਚ ਇੱਕ ਵੇਲਣ ਹੈਗਾ, ਇੱਕ ਹੈਗਾ ਇਹਦੇ ਵਿੱਚ ਅਰਧ ਗੋਲਾ। ਵੇਲਣ ਦਾ ਟੋਟਲ ਖੋਖਲਾ, ਤਾਂ ਯਾਨੀ ਕਿ ਜੇ ਅਸੀਂ ਵੇਲਣ ਦੀ ਸਤ੍ਹਾ ਦਾ ਖੇਤਰਫਲ ਕੱਢਣਾ ਹੋਵੇ ਤਾਂ ਅਸੀਂ ਕੀ ਕੰਸੀਡਰ ਕਰਾਂਗੇ? ਇਕੱਲਾ ਪਾਸੇ ਕੰਸੀਡਰ ਕਰਾਂਗੇ। ਜਦੋਂ ਵੀ ਕੋਈ ਸ਼ੇਪ ਖੋਖਲੀ ਹੁੰਦੀ ਹੈ ਤਾਂ ਉਦੋਂ ਜੇ ਅਸੀਂ ਖੇਤਰਫਲ ਕੱਢਣਾ ਹੋਵੇ ਤਾਂ ਉਹਦਾ ਅਸੀਂ ਪਾਸਮੀ ਸਤ੍ਹਾ ਦਾ ਖੇਤਰਫਲ ਲੈਣੇ ਹੁੰਦੇ ਆ, ਠੀਕ ਹੈ। ਤਾਂ ਇੱਥੇ ਸਾਡੇ ਕੋਲ ਕੀ ਆ ਗਿਆ? ਇੱਕ ਤਾਂ ਵੇਲਣ ਦੀ ਪਾਸਮੀ ਸਤ੍ਹਾ ਦਾ ਖੇਤਰਫਲ, ਓਕੇ, ਪਲੱਸ ਕਰਾਂਗੇ ਇੱਕ ਇਹਦੇ ਵਿੱਚ ਜਿਹੜੀ ਸ਼ੇਪ ਕਿਹੜੀ ਹੈ, ਉਹ ਹੈਗੀ ਸਾਡੇ ਕੋਲੇ ਅਰਧ ਗੋਲਾ। ਹੁਣ ਦੇਖੋ, ਅਰਧ ਗੋਲੇ ਦਾ ਜੇ ਅਸੀਂ ਖੇਤਰਫਲ ਕੱਢਣਾ ਹੋਵੇ ਜਾਂ ਇਮੇਜਿਨ ਕਰੀਏ ਵੀ ਰੰਗ ਕਰਨਾ ਹੋਵੇ ਤਾਂ ਅਸੀਂ ਕਿਹੜੇ ਹਿੱਸੇ ਤੇ ਰੰਗ ਕਰਾਂਗੇ? ਅਸੀਂ ਕਰਾਂਗੇ ਅੰਦਰਲੀ ਸਾਈਡ, ਸਿਰਫ ਤੇ ਸਿਰਫ ਇਹਦੇ ਪਾਸਿਆਂ ਤੇ, ਕਿਉਂਕਿ ਇਹ ਉੱਪਰੋਂ ਕਵਰ ਨਹੀਂ ਹੈ। ਓਕੇ, ਜੇ ਉੱਪਰੋਂ ਕਵਰ ਹੋ ਗਿਆ ਤਾਂ ਫਿਰ ਵਿੱਚ ਇਹਦਾ ਕੋਈ ਮੈਟਰ ਹੀ ਨਹੀਂ ਰਿਹਾ, ਇਹਦੇ ਵਿੱਚ ਕਿੱਦਾਂ ਪੰਛੀ ਆ ਕੇ ਨਹਾਣਗੇ, ਠੀਕ ਹੈ। ਇਹ ਕੀ ਹੈ? ਦੋਨੋਂ ਸ਼ੇਪਸ ਖੋਖਲੀਆਂ ਆ। ਜਿਹੜਾ ਉੱਪਰ ਅਰਧ ਗੋਲਾ ਉਹ ਵੀ ਕੀ ਹੈ? ਖੋਖਲਾ ਹੈ। ਜੇ ਅਸੀਂ ਉਹਨੂੰ ਰੰਗ ਕਰਾਂਗੇ ਤਾਂ ਉਹਦੇ ਅੰਦਰਲੇ ਹਿੱਸੇ ਦੇ ਵਿੱਚ ਸਿਰਫ ਤੇ ਸਿਰਫ ਪਾਸਿਆਂ ਤੇ ਰੰਗ ਕਰਾਂਗੇ। ਤਾਂ ਅਸੀਂ ਕਹਿ ਸਕਦੇ ਹਾਂ, ਅਸੀਂ ਇੱਥੇ ਜੋੜਾਂਗੇ ਵਿੱਚ ਬੇਲਣ ਦੀ ਪਾਸਮੀ ਸਤ੍ਹਾ ਦੇ ਖੇਤਰਫਲ ਦੇ ਵਿੱਚ ਅਰਧ ਗੋਲੇ ਦੀ ਪਾਸਮੀ ਸਤ੍ਹਾ ਦਾ ਖੇਤਰਫਲ, ਠੀਕ ਹੈ। ਅਸੀਂ ਇਹਦੇ ਵਿੱਚ ਜੋੜਤਾ ਅਰਧ ਗੋਲੇ ਦੀ ਪਾਸਮੀ ਸਤ੍ਹਾ ਦਾ ਖੇਤਰਫਲ, ਠੀਕ ਹੈ। ਹੁਣ ਆਪਾਂ ਦੇਖ ਲੈਂਦੇ ਕਿਹੜੇ ਕਿਹੜੇ ਡਾਈਮੈਂਸ਼ਨ ਸਾਨੂੰ ਦਿੱਤੇ ਹੋਏ ਆ। ਸਭ ਤੋਂ ਪਹਿਲਾਂ ਦੇਖੋ, ਸਾਡੇ ਕੋਲ ਦਿੱਤੀ ਹੋਈ ਹੈ ਉਚਾਈ, ਠੀਕ ਹੈ, ਜਿਹਨੂੰ ਆਪਾਂ h ਨਾਲ ਰਿਪਰੈਜ਼ੈਂਟ ਕਰਾਂਗੇ। ਇਹ ਬੇਸਿਕਲੀ h ਨਾਲ ਕਿਉਂ ਡਿਨੋਟ ਕਰ ਰਹੇ ਹਾਂ? Because ਇਹ ਬੇਲਣ ਦੀ ਟੋਟਲ ਉਚਾਈ ਹੈ, ਠੀਕ ਹੈ। ਇਹ ਸਾਨੂੰ ਦਿੱਤੀ ਹੋਈ ਹੈ 1.45 ਮੀਟਰ, ਓਕੇ। ਐਂਡ ਇੱਕ ਸਾਨੂੰ ਦਿੱਤਾ ਹੋਇਆ ਅਰਧ ਵਿਆਸ। ਇਹ ਜਿਹੜਾ ਅਰਧ ਵਿਆਸ ਆ ਦੋਨਾਂ ਦਾ ਸਾਂਝਾ ਹੈ। ਉੱਪਰ ਵਾਲੇ ਅਰਧ ਗੋਲੇ ਦਾ ਵੀ ਉਹੀ 30 ਸੈਂਟੀਮੀਟਰ ਅਰਧ ਵਿਆਸ ਹੈ ਐਂਡ ਜਿਹੜਾ ਸਾਡਾ ਬੇਲਣ ਹੈ ਉਹਦਾ ਵੀ ਉਹੀ ਸੇਮ 30 ਸੈਂਟੀਮੀਟਰ ਅਰਧ ਵਿਆਸ ਹੈ, ਓਕੇ। ਤਾਂ ਸਾਡਾ ਅਰਧ ਵਿਆਸ, ਜਿਹਨੂੰ ਅਸੀਂ ਡਿਨੋਟ ਕਰਦੇ ਹਾਂ r ਦੇ ਨਾਲ, ਉਹ ਦਿੱਤਾ ਹੋਇਆ ਸਾਨੂੰ 30 ਸੈਂਟੀਮੀਟਰ, ਓਕੇ। ਜਨਰਲੀ ਸਟੂਡੈਂਟ ਕੀ ਮਿਸਟੇਕ ਕਰਨਗੇ? ਕਹਿਣਗੇ ਸਾਨੂੰ ਅਰਧ ਵਿਆਸ ਦਿੱਤਾ ਹੋਇਆ, ਹਾਈਟ ਦਿੱਤੀ ਹੋਈ ਹੈ, ਸਿੱਧਾ ਫਾਰਮੂਲਾਜ਼ ਓਪਨ ਕਰੋ ਐਂਡ ਵਿੱਚ ਸਬਸਟੀਟਿਊਟ ਕਰ ਦਿਓ ਵੈਲਿਊਜ਼। ਬਟ ਇੱਕ ਚੀਜ਼ ਦਾ ਖਾਸ ਧਿਆਨ ਰੱਖੋ, ਜਿਹੜੇ ਸਟੂਡੈਂਟ ਐਦਾਂ ਕਰਨਗੇ ਤਾਂ ਉਹਨਾਂ ਦਾ ਸਕੋਰ ਇੱਕ ਵੀ ਨਹੀਂ ਆਣਾ, ਇੱਕ ਮਾਰਕ ਵੀ ਨਹੀਂ ਆਣਾ 4 ਮਾਰਕਸ ਦੇ ਵਿੱਚੋਂ। ਕਿਉਂ? ਕਿਉਂਕਿ ਇੱਥੇ ਅਸੀਂ ਸਭ ਤੋਂ ਮੇਜਰ ਮਿਸਟੇਕ ਇਹ ਕਰਾਂਗੇ, ਅਸੀਂ ਇਹਨਾਂ ਦੇ ਡਿਜਿਟਸ ਦੇਖੇ ਹੀ ਨਹੀਂ। ਡਿਜਿਟਸ ਅੱਖਾਂ ਖੋਲ ਕੇ ਦੇਖਣੇ ਨੇ ਜਦੋਂ ਵੀ ਤੁਸੀਂ ਵੈਲਿਊਜ਼ ਪੁੱਟ ਕਰ ਰਹੇ ਹੋ। ਕਿਉਂ? ਕਿਉਂਕਿ ਤੁਸੀਂ ਫਾਰਮੂਲੇ ਦੇ ਵਿੱਚ ਸੇਮ ਡਿਜਿਟ ਵਾਲੇ ਡਾਈਮੈਂਸ਼ਨਸ ਨੂੰ ਹੀ ਅੱਗੇ ਡਿਰਾਈਵ ਕਰ ਸਕਦੇ ਹੋ, ਅੱਗੇ ਸੋਲਵ ਕਰ ਸਕਦੇ ਹੋ। ਜੇਕਰ ਉਹਨਾਂ ਦੇ ਯੂਨਿਟਸ ਸੇਮ ਨਹੀਂ ਹੈਗੇ ਤਾਂ ਅਸੀਂ ਉਹਨੂੰ ਕੈਲਕੂਲੇਟ ਨਹੀਂ ਕਰ ਸਕਦੇ ਪ੍ਰੋਪਰਲੀ ਸੇਮ ਯੂਨਿਟ ਦੇ ਵਿੱਚ। ਓਕੇ, ਤਾਂ ਦੇਖੋ, ਇੱਥੇ ਸਾਡੇ ਕੋਲੇ ਹੈਗਾ ਸੈਂਟੀਮੀਟਰ, ਇਹ ਹੈਗਾ ਸਾਡੇ ਕੋਲੇ ਮੀਟਰ। ਤਾਂ ਟਰਾਈ ਕਰਿਆ ਕਰੋ ਵੀ ਮੀਟਰ ਨੂੰ ਆਲਵੇਜ਼ ਸੈਂਟੀਮੀਟਰ ਦੇ ਵਿੱਚ ਕਨਵਰਟ ਕਰਨ ਦੀ ਕੋਸ਼ਿਸ਼ ਕਰਿਆ ਕਰੋ। ਕਿਉਂ? ਕਿਉਂਕਿ ਜਿਹੜਾ ਸਾਡਾ 1 ਮੀਟਰ ਹੁੰਦਾਗਾ, ਉਹ ਸਾਡੇ ਕਿਹਦੇ ਇਕੁਅਲ ਹੁੰਦਾ? 100 ਸੈਂਟੀਮੀਟਰ ਦੇ ਇਕੁਅਲ ਹੁੰਦਾ। ਤਾਂ ਹੁਣ ਜੇ ਅਸੀਂ ਇਹਨੂੰ 1.45 ਮੀਟਰ ਨੂੰ ਕਨਵਰਟ ਕਰਨਾ ਸੀ ਸੈਂਟੀਮੀਟਰ ਦੇ ਵਿੱਚ, ਤਾਂ ਕੀ ਕਰਾਂਗੇ? 1.45 ਨੂੰ ਮਲਟੀਪਲਾਈ ਕਰ ਲਾਂਗੇ 100 ਦੇ ਵਿੱਚ। ਕਿਉਂ? ਇਹਨੂੰ ਸੈਂਟੀਮੀਟਰ ਐਜ਼ it is ਉਦਾਂ ਹੀ ਰਹਿਣ ਦਿਆਂਗੇ, ਠੀਕ ਹੈ? ਤਾਂ ਪੁਆਇੰਟਾਂ ਵੇਲੇ ਮੈਂ ਤੁਹਾਨੂੰ ਦੱਸਿਆ ਸੀਗਾ, ਜਨਰਲੀ ਪੁਆਇੰਟਸ ਨੂੰ ਭੁੱਲ ਕੇ ਇੱਕ ਵਾਰੀ ਡਾਇਰੈਕਟ ਮਲਟੀਪਲੀਕੇਸ਼ਨ ਕਰ ਲਿਆ ਕਰੋ। ਤਾਂ 145 ਨੂੰ ਜੇ ਤੁਸੀਂ 100 ਨਾਲ ਮਲਟੀਪਲਾਈ ਕਰਦੇ ਹੋ ਤਾਂ ਸਾਡਾ ਆਨਸਰ ਆ ਜਾਊਗਾ 14,500। ਓਕੇ, ਲਾਸਟ ਤੇ ਜਾ ਕੇ ਤੁਸੀਂ ਕੀ ਕਰਨਾ ਹੁੰਦਾਗਾ? ਪੁਆਇੰਟਸ ਦੀ ਐਡਜਸਟਮੈਂਟ ਕਰਨੀ ਹੁੰਦੀ ਹੈ। ਹੁਣ ਤੁਸੀਂ ਦਿਮਾਗ ਲਾਓ, ਦੇਖੋ ਵੀ ਜਿਹੜੇ ਨੰਬਰਾਂ ਨੂੰ ਅਸੀਂ ਮਲਟੀਪਲੀਕੇਸ਼ਨ ਕੀਤੀ ਸੀ, ਉਹਦੇ ਵਿੱਚ ਪੁਆਇੰਟ ਤੋਂ ਬਾਅਦ ਟੋਟਲ ਕਿੰਨੇ ਡਿਜਿਟ ਨੇ। ਹੁਣ ਪਿਛਲਾ 100 ਤਾਂ ਬਿਨਾਂ ਪੁਆਇੰਟ ਤੋਂ, ਇੱਥੇ ਤਾਂ ਕੋਈ ਪੁਆਇੰਟ ਤੋਂ ਬਾਅਦ ਡਿਜਿਟ ਹੈ ਹੀ ਨਹੀਂ। ਇੱਥੇ ਹੈਗੇ ਸਾਡੇ ਪੁਆਇੰਟ ਤੋਂ ਬਾਅਦ ਦੋ ਡਿਜਿਟ, ਤਾਂ 1, 2। ਤਾਂ ਜਿਹੜਾ ਸਾਡਾ ਆਨਸਰ ਆਇਆ ਉਹਨੇ ਉਹਦੇ ਲਾਸਟ ਤੋਂ ਨੰਬਰ ਡਿਜਿਟ ਗਿਣ ਕੇ ਪੁਆਇੰਟ ਲਗਾ ਦਿਓ। ਹੁਣ ਇੱਥੇ ਕਿੰਨੇ ਸੀ? 1, 2, ਤਾਂ ਪਿੱਛੋਂ 2 ਛੱਡ ਕੇ ਪੁਆਇੰਟ ਲਗਾਤਾ, ਤਾਂ ਸਾਡੇ ਕੋਲੇ ਜਿਹੜਾ ਆਨਸਰ ਆ ਗਿਆ 145 ਸੈਂਟੀਮੀਟਰ ਆ ਗਿਆ। ਕਿਉਂ? ਕਿਉਂਕਿ ਪੁਆਇੰਟ ਤੋਂ ਬਾਅਦ ਜ਼ੀਰੋਜ਼ ਕਿੰਨੀਆਂ ਮਰਜ਼ੀ ਆ ਜਾਣ, ਉਹਨਾਂ ਦੀ ਕੋਈ ਵੈਲਿਊ ਐਗਜ਼ਿਸਟ ਨਹੀਂ ਕਰਦੀ ਹੁੰਦੀ। ਤਾਂ ਕੋਸ਼ਿਸ਼ ਕਰਿਆ ਕਰੋ ਵੀ ਜੇਕਰ ਪੁਆਇੰਟ ਤੋਂ ਬਾਅਦ ਜ਼ੀਰੋਜ਼ ਆ ਰਹੀਆਂ ਤਾਂ ਡਾਇਰੈਕਟ ਪੁਆਇੰਟ ਤੋਂ ਪਹਿਲਾਂ ਵਾਲੀ ਵੈਲਿਊ ਪਿਕ ਕਰ ਲਿਆ ਕਰੋ। ਓਕੇ, ਹੁਣ ਸਾਡਾ ਨੈਕਸਟ ਸਟੈਪ ਹੈਗਾ ਬੇਲਣ ਦੀ ਪਾਸਵੀਂ ਸਤ੍ਹਾ ਦੇ ਖੇਤਰਫਲ ਦਾ ਫਾਰਮੂਲਾ ਐਂਡ ਅਰਧ ਗੋਲੇ ਦੀ ਪਾਸਵੀਂ ਸਤ੍ਹਾ ਦਾ ਖੇਤਰਫਲ ਦਾ ਫਾਰਮੂਲਾ ਲਿਖਣ ਦਾ। ਓਕੇ, ਤਾਂ ਅਕੋਰਡਿੰਗ ਟੂ ਫਾਰਮੂਲਾ ਅਸੀਂ ਕੀ ਕਰਾਂਗੇ? ਬੇਲਣ ਦੀ ਪਾਸਵੀਂ ਸਤ੍ਹਾ ਦਾ ਫਾਰਮੂਲਾ ਹੁੰਦਾ ਜੀ ਸਾਡਾ 2 ਪਾਈ ਆਰ ਐਚ। ਇਹਦੇ ਵਿੱਚ ਅਸੀਂ ਜੋੜ ਲਾਂਗੇ ਅਰਧ ਗੋਲੇ ਦੀ ਪਾਸਵੀਂ ਸਤ੍ਹਾ ਦਾ ਖੇਤਰਫਲ, ਜਿਹਦਾ ਫਾਰਮੂਲਾ ਹੁੰਦਾ ਜੀ 2 ਪਾਈ ਆਰ ਦੀ ਸਕੁਅਰ। ਕਲੀਅਰ ਆ? ਹੁਣ ਸਾਡਾ ਨੈਕਸਟ ਸਟੈਪ ਹੁੰਦਾ, ਫਾਰਮੂਲੇ ਦੇ ਵਿੱਚ ਜੇਕਰ ਤੁਸੀਂ ਉਹਨੂੰ ਕਾਮਨ ਕੱਢ ਕੇ, ਠੀਕ ਹੈ, ਇੱਕ ਨਵਾਂ ਛੋਟਾ ਫਾਰਮੂਲਾ ਡਿਰਾਈਵ ਕਰ ਸਕਦੇ ਹੋ ਤਾਂ ਜ਼ਰੂਰ ਕਰਿਆ ਕਰੋ। ਕਿਉਂ? ਕਿਉਂਕਿ ਇਦਾਂ ਕਰਨ ਨਾਲ ਤੁਹਾਡੀ ਜਿਹੜੀ ਕੈਲਕੂਲੇਸ਼ਨ ਆ ਉਹ ਤੁਹਾਡੇ ਵਾਸਤੇ ਈਜ਼ੀ ਹੋ ਜਾਊਗੀ ਤੇ ਛੋਟੀ ਹੋ ਜਾਊਗੀ, ਠੀਕ ਹੈ? ਕਰਨ ਨੂੰ ਤਾਂ ਤੁਸੀਂ ਅਲੱਗ-ਅਲੱਗ ਵੈਲਿਊਜ਼ ਵੀ ਸਬਸਟੀਟਿਊਟ ਕਰ ਸਕਦੇ ਹੋ। ਓਕੇ, ਕਿੱਥੇ ਤੁਸੀਂ ਜਿਹੜੀ ਇੱਕ ਵਾਰੀ ਸਾਂਝੀ ਕੱਢੀ ਹੈ ਚੀਜ਼, ਉਹਦੀਆਂ ਵੈਲਿਊਜ਼ ਇੱਕ ਵਾਰੀ ਪੁੱਟ ਕਰੋਗੇ, ਕਿੱਥੇ ਸੇਮ ਦੋ ਦੋ ਵਾਰੀ ਪੁੱਟ ਕਰੋਗੇ, ਤਾਂ ਕੈਲਕੂਲੇਸ਼ਨ ਬਹੁਤ ਜ਼ਿਆਦਾ ਲੰਮੀ ਹੋ ਜਾਊਗੀ। ਐਂਡ ਜਿੰਨੀ ਜ਼ਿਆਦਾ ਲੰਮੀ ਤੁਸੀਂ ਕੈਲਕੂਲੇਸ਼ਨ ਲੈ ਕੇ ਜਾਓਗੇ, ਉਨੀ ਹੀ ਜ਼ਿਆਦਾ ਤੁਹਾਡੀ ਮਿਸਟੇਕ ਹੋਣ ਦੇ ਚਾਂਸਸ ਬਣਨਗੇ। ਓਕੇ, ਤਾਂ ਇਹਨਾਂ ਦੋਨਾਂ ਦੀ ਮਲਟੀਪਲਾਈ ਕਰ ਲੈਂਦੇ ਆ। 25 ਤੀਆ ਹੁੰਦੇ ਸਾਡੇ ਕੋਲ 75, ਯਾਨੀ ਕਿ 750। ਹੁਣ ਅਸੀਂ ਕੀ ਕਰਾਂਗੇ? 750 ਨੂੰ 44 ਦੇ ਨਾਲ ਮਲਟੀਪਲਾਈ ਕਰ ਲਾਂਗੇ। ਓਕੇ, ਉਹ ਰਫ ਤੇ ਕਰਕੇ ਦੇਖ ਲੈਂਦੇ ਆ। 750 ਨੂੰ 44 ਤੇ ਮਲਟੀਪਲਾਈ ਕੀਤੀ, 0, 5 ਚੌਕਾ 20, 2 ਗਏ ਹਾਸਲ, 7 ਚੌਕਾ 28, 29, 30। ਓਕੇ, ਐਦਾਂ ਹੀ ਸਾਡੇ ਕੋਲੇ ਫੇਰ ਦੁਬਾਰਾ ਤੋਂ ਆ ਜਾਊਗੀ 0 0 0 3 0 0 0 3 3। ਓਕੇ, ਤਾਂ ਸਾਡਾ ਜਿਹੜਾ ਫਾਈਨਲ ਆਨਸਰ ਕੀ ਆ ਗਿਆ? ਸੈਂਟੀਮੀਟਰ ਦੀ ਸਕੁਅਰ। ਓਕੇ, ਤਾਂ ਇਹ ਰਿਹਾ ਜੀ ਸਾਡਾ ਫਾਈਨਲ ਆਨਸਰ। I hope ਤੁਹਾਨੂੰ ਸਮਝ ਆ ਗਿਆ ਹੋਣਾ। ਓਕੇ, ਐਦਾਂ ਦੇ ਹੀ ਵਧੀਆ ਕੰਟੈਂਟ ਦੇਖਣ ਲਈ ਐਂਡ ਇਸ ਵਾਰ ਆਪਣੇ ਫਾਈਨਲ ਐਗਜ਼ਾਮਸ ਦੇ ਵਿੱਚ ਡਿਜ਼ਾਇਰੇਬਲ ਸਕੋਰ ਗੇਨ ਕਰਨ ਲਈ ਲਗਾਤਾਰ ਸਾਡੇ ਨਾਲ ਜੁੜਦੇ ਰਹੋ। Thanks for watching.